ਬੁੱਲ੍ਹੇ ਸ਼ਾਹ ਲੋਕੀ ਹੱਸ ਕੇ ਯਾਰ ਮਨਾ ਲੈਂਦੇ, ਤੇ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ।
ਕਿ ਕਬੀਰਾ ਜਬ ਹਮ ਪੈਦਾ ਹੁਏ, ਜਗ ਹਸੇ ਹਮ ਰੋਏ, ਐਸੀ ਕਰਨੀ ਕਰ ਚਲੋ, ਹਮ ਹਸੇ ਜਗ ਰੋਏ।
ਗੁਰ ਰਾਮਦਾਸ ਰਾਖੋ ਸਰਨਾਈ।
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਅੱਜ ਦੀ ਵੀਡੀਓ ਵਿੱਚ ਵਿਸ਼ੇ ਤੋਂ ਹਟ ਕੇ ਗੱਲ ਕਰਾਂਗੇ। ਹਰ ਗੱਲ, ਹਰ ਘਟਨਾ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੀ ਹੈ। ਅੱਜ ਨਿਘਾਰ ਵੱਲ ਜਾਂਦੇ ਰਿਸ਼ਤਿਆਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਬੀਇੰਗ ਏ Punjabi ਮੈਂ ਇਹ ਵੇਖਿਆ ਹੈ ਕਿ ਅਸੀਂ Punjabi ਹਰ ਗੱਲ, ਹਰ ਰਿਸ਼ਤੇ ਵਿੱਚ ਆਪਣੇ ਆਪ ਨੂੰ ਹਮੇਸ਼ਾ ਹੀ ਪਾਕ ਸਾਫ਼ ਮੰਨਦੇ ਹਾਂ। ਸਾਨੂੰ ਕਮੀਆਂ ਦੂਜਿਆਂ ਵਿੱਚ ਹੀ ਦਿਸਦੀਆਂ ਹਨ। ਗਲਤੀਆਂ ਲਈ ਵੀ ਅਸੀਂ ਅਕਸਰ ਕਸੂਰ ਦੂਜਿਆਂ ਦਾ ਹੀ ਕੱਢਦੇ ਹਾਂ, ਉਹਨਾਂ ਨੂੰ ਹੀ ਦੋਸ਼ੀ ਠਹਿਰਾਉਂਦੇ ਹਾਂ। ਖਾਸ ਕਰਕੇ ਵਿਗੜਦੇ ਹੋਏ ਰਿਸ਼ਤੇ ਸੰਬੰਧਾਂ ਵੇਲੇ ਦੂਜਾ ਹੀ ਗਲਤ, ਰਿਸ਼ਤਿਆਂ ਦੇ ਫਿੱਕੇ ਪਾਉਣ ਦਾ ਕਾਰਨ ਅਕਸਰ ਅਸੀਂ ਦੂਜਿਆਂ ਨੂੰ ਹੀ ਠਹਿਰਾਉਂਦੇ ਹਾਂ। ਜਦੋਂ ਸਾਡੇ ਆਪਣੇ ਸਾਡੇ ਵਿਵਹਾਰ ਕਰਕੇ ਸਾਡੇ ਆਪਣੇ ਇੱਕ ਨਿਸ਼ਚਿਤ ਦੂਰੀ ਬਣਾ ਕੇ ਬਹਿ ਜਾਂਦੇ ਹਾਂ, ਤਾਂ ਅਸੀਂ ਗੈਰਾਂ ਵਿੱਚ, ਲੋਕਾਂ ਵਿੱਚ ਪ੍ਰਚਾਰਦੇ ਹਾਂ ਕਿ ਸਾਡੇ ਆਪਣੇ ਹੀ ਸਾਡਾ ਸਾਥ ਛੱਡ ਗਏ ਹਨ, ਬਾਹਰਲਿਆਂ ਨੇ ਤਾਂ ਬੜਾ ਸਾਥ ਦਿੱਤਾ, ਖਾਸ ਕਰ ਖੁਸ਼ੀਆਂ ਖੇੜਿਆਂ ਦੇ ਮੌਕੇ। ਜਦੋਂ ਕਿ ਦੋਸਤੋ, ਖੁਸ਼ੀਆਂ ਖੇੜੇ ਦੇ ਹੋਣ ਜਾਂ ਗਮ ਦਾ ਮੌਕਾ, ਇਹ ਆਪਣਿਆਂ ਨਾਲ ਹੀ ਸ਼ੋਭਦੇ ਹਨ। ਪਰ ਅਕਸਰ ਅਸੀਂ ਵੇਖਿਆ ਹੈ ਕਿ ਖੁਸ਼ੀਆਂ ਦੇ ਮੌਕੇ ਬੇਗਾਨੇ ਤਾਂ ਆ ਕੇ ਨੱਚ ਗਾ ਕੇ, ਖਾ ਪੀ ਕੇ, ਤਮਾਸ਼ਾ ਵੇਖ ਕੇ ਚਲੇ ਜਾਂਦੇ ਹਨ। ਅਸੀਂ ਇਸ ਨੂੰ ਹੀ ਆਪਣੇ ਜੀਵਨ ਦੀ ਪ੍ਰਾਪਤੀ, ਕੀ ਖੱਟਿਆ ਕੀ ਕਮਾਇਆ, ਇਹ ਦਿਖਾਉਣ ਦਾ ਮੌਕਾ ਇਹ ਸਮਝ ਲੈਂਦੇ ਹਾਂ। ਆਪਣੇ ਕਿਉਂ ਮੁੱਖ ਮੋੜ ਗਏ, ਕਦੀ ਸੋਚਿਆ ਹੈ? ਬਹੁਤਿਆਂ ਦਾ ਜਵਾਬ ਹੋਵੇਗਾ, ਨਹੀਂ, ਸਾਨੂੰ ਲੋੜ ਵੀ ਨਹੀਂ। ਤਾਂ ਫਿਰ ਦੋਸਤੋ, ਲੋੜ ਤਾਂ ਸਾਡੇ ਆਪਣਿਆਂ ਨੂੰ, ਜਿਹੜੇ ਤੁਹਾਡੇ ਦੂਰ ਹੋ ਗਏ ਹਨ, ਉਹਨਾਂ ਨੂੰ ਵੀ ਤੁਹਾਡੀ ਨਹੀਂ ਹੁੰਦੀ। ਜੇ ਇਹ ਦੁਨੀਆ ਭਵ ਸਾਗਰ ਹੈ ਤਾਂ ਉਹ ਵੀ ਡੁੱਬਦੇ ਸੰਭਲਦੇ ਤੈਰਨਾ ਸਿੱਖ ਹੀ ਜਾਣਗੇ। ਦੋਸਤੋ, ਇਹ ਲੋੜਾਂ, ਲੋੜ, ਜ਼ਰੂਰਤ ਉਸ ਵੇਲੇ ਹੀ ਆਪਣੇ ਯਾਦ ਆਉਂਦੇ ਹਨ ਅਤੇ ਆਪਣੇ ਹੀ ਕੰਮ ਆਉਂਦੇ ਹਨ। ਪਰ ਸਾਡੇ ਵਿੱਚੋਂ ਬਹੁਤੇ ਯੂਜ਼ ਐਂਡ ਥਰੋ the policy 'ਤੇ ਚੱਲਦੇ ਹੋਏ ਆਪਣੇ ਮੌਕੇ 'ਤੇ ਲੋੜ ਆਪਣੀ ਪੂਰੀ ਕਰ ਲੈਂਦੇ ਹਨ। ਔਖੀ ਘੜੀ ਜਾਂ ਲੋੜ ਪੂਰੀ ਹੋਈ ਤਾਂ ਫਿਰ ਥਰੋ, ਯੂਜ਼ ਐਂਡ ਥਰੋ ਵਾਲੀ ਪਾਲਿਸੀ ਫਿਰ ਜੀਵਨ ਵਿੱਚ ਅਪਣਾ ਲੈਂਦੇ ਹਨ।
ਅਕਸਰ ਇਹੋ ਸਾਡੇ ਰਿਸ਼ਤਿਆਂ ਦੇ ਫਿੱਕੇ ਪੈਣ ਦਾ ਕਾਰਨ ਹੁੰਦਾ ਹੈ। ਅੱਜ ਇਸ ਨੂੰ ਹੀ ਕੇਂਦਰ ਵਿੱਚ ਰੱਖ ਕੇ ਅੱਗੋਂ ਦੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ ਇੱਕ ਜਰਾ ਫਿਲਮੀ ਗੀਤ ਸੁਣੋ। ਸੱਚ ਹੈ ਦੋਸਤੋ, ਇਹ ਜ਼ਿੰਦਗੀ ਇੱਕ ਸਫ਼ਰ ਹੀ ਹੈ। ਪਰਮਾਤਮਾ ਨੇ, ਕੁਦਰਤ ਨੇ ਮਨੁੱਖ ਨੂੰ ਇੰਨਾ ਕੁਝ ਨਵਾਜਿਆ ਹੋਇਆ ਹੈ ਕਿ ਇਹ ਸਫ਼ਰ ਸੱਚਮੁੱਚ ਹੀ ਸੁਹਾਣਾ ਹੋ ਸਕਦਾ ਹੈ। ਪਰ ਕੀ ਦੋਸਤੋ ਇੰਜ ਹੁੰਦਾ ਹੈ? ਕਿੰਨੇ ਕੁ ਲੋਕ ਨੇ ਜੋ ਜ਼ਿੰਦਗੀ ਦਾ ਆਨੰਦ ਮਾਣਦੇ ਹਨ, ਖੁਸ਼ੀਆਂ ਖੇੜਿਆਂ 'ਚ ਰਹਿ ਕੇ, ਪਰਮਾਤਮਾ ਦੇ ਸ਼ੁਕਰਾਨੇ 'ਚ ਰਹਿ ਕੇ ਇਹ ਜ਼ਿੰਦਗੀ ਦਾ ਸਫ਼ਰ ਮੁਕਾ ਕੇ ਇੱਥੋਂ ਤੁਰ ਜਾਂਦੇ ਹਨ। ਆਪਣੇ ਆਪ ਤੋਂ ਪੁੱਛਿਓ, ਦੁਖੀ, ਪਰੇਸ਼ਾਨ, ਤਣਾਅ ਭਰੀ ਜ਼ਿੰਦਗੀ, ਕੀ ਇਹ ਸੱਚ? ਜੀ ਹਾਂ, ਇਹ ਸਾਡੀ ਜ਼ਿੰਦਗੀ ਦਾ ਸੱਚ ਨਹੀਂ ਹੈ। ਜ਼ਿੰਦਗੀ ਦੇ ਇਸ ਸਫ਼ਰ ਵਿੱਚ ਮਨੁੱਖ ਕਦੇ ਵੀ ਇਕੱਲਾ ਨਹੀਂ ਹੁੰਦਾ। ਰਿਸ਼ਤਿਆਂ ਦੀ ਭਰਮਾਰ, ਗੈਰ ਵੀ ਕੁਝ ਆਪਣਿਆਂ ਵਰਗੇ, ਕੁਝ ਆਪਣਿਆਂ ਤੋਂ ਵੱਧ ਇਸ ਜ਼ਿੰਦਗੀ ਦੇ ਸਫ਼ਰ ਵਿੱਚ ਸਾਡੇ ਨਾਲ ਹੁੰਦੇ ਹਨ। ਕੁਝ ਰਿਸ਼ਤੇ ਖੂਨ ਦੇ ਅਤੇ ਕੁਝ ਰਿਸ਼ਤੇ ਜੋ ਅਸੀਂ ਆਪ ਸਿਲੈਕਟ ਕੀਤੇ ਹੁੰਦੇ ਹਨ, ਸਾਡੇ ਸੱਜਣ ਮਿੱਤਰ। ਕੀ ਦੋਸਤੋ ਅਸੀਂ ਇਹਨਾਂ ਰਿਸ਼ਤਿਆਂ ਦਾ ਜ਼ਿੰਦਗੀ ਵਿੱਚ ਨਿੱਘ ਮਾਣਦੇ ਹਾਂ ਜਾਂ ਬਸ ਹੌਲੀ ਹੌਲੀ ਇਹ ਮਜਬੂਰੀ ਦੇ ਰਿਸ਼ਤੇ ਬਣ ਕੇ ਰਹਿ ਜਾਂਦੇ ਹਨ? ਇਹ ਸੋਚਣ ਵਾਲੀ ਗੱਲ ਹੈ ਕਿ ਜੇ ਇੰਜ ਹੁੰਦਾ ਹੈ ਤਾਂ ਕਿਉਂ ਹੁੰਦਾ ਹੈ? ਹੋ ਸਕਦਾ ਹੈ ਕਿ ਰਿਸ਼ਤਿਆਂ ਦੇ ਮਾਮਲੇ ਵਿੱਚ ਕੁਝ ਲੋਕ ਸਵਾਰਥੀ ਹੋਣ, ਲਾਲਚੀ ਹੋਣ। ਸੱਜਣ ਮਿੱਤਰ ਜੋ ਅਸੀਂ ਆਪ ਸਿਲੈਕਟ ਕੀਤੇ ਹੁੰਦੇ ਹਨ, ਉਹਨਾਂ ਵਿੱਚੋਂ ਵੀ ਕੁਝ ਮਤਲਬੀ ਸਵਾਰਥੀ ਹੋ ਸਕਦੇ ਹਨ, ਪਰ ਸਾਰੇ ਹੀ ਪਰ ਸਾਰੇ ਹੀ ਇੰਜ ਨਹੀਂ ਹੁੰਦਾ। ਚੜ੍ਹਦੀ ਉਮਰ ਦੇ ਪੜਾਅ ਤੋਂ ਬਾਅਦ ਦੋਸਤੋ ਅਸੀਂ ਜ਼ਿੰਦਗੀ ਕੀ ਹੁੰਦੀ ਹੈ ਇਹ ਸਮਝਦੇ ਹਾਂ। ਜਦੋਂ ਇਹ ਜ਼ਿੰਦਗੀ ਕੀ ਹੁੰਦੀ ਹੈ ਇਹ ਸਮਝ ਆਉਂਦੀ ਹੈ, ਜ਼ਿੰਦਗੀ ਜਿਊਣ ਦਾ ਅਸਲੀ ਸਮਾਂ ਹੁੰਦਾ ਹੈ। ਅਸੀਂ ਉਸ ਵੇਲੇ ਉਦਾਸ, ਇਕੱਲੇ ਜਿਹੇ ਕਿਉਂ ਹੋ ਜਾਂਦੇ ਹਾਂ? ਅਕਸਰ ਵਿਆਹ ਤੋਂ ਬਾਅਦ ਕੁਝ ਸਾਲਾਂ ਬਾਅਦ ਪਹਿਲਾਂ ਸੱਜਣ ਮਿੱਤਰ ਪਰਾਏ ਹੁੰਦੇ ਨੇ, ਫਿਰ ਆਪਣੇ ਰਿਸ਼ਤੇ ਨਾਤੇ ਵਾਲੇ ਸੱਜਣ ਅਤੇ ਫਿਰ ਹੌਲੀ ਹੌਲੀ ਮਨੁੱਖ ਤਾਂਗੇ ਦੇ, ਜੀ ਹਾਂ, ਤਾਂਗੇ ਦੇ ਘੋੜੇ ਜਾਂ ਖੱਚਰ ਵਾਂਗ ਬਸ ਜ਼ਿੰਦਗੀ ਦਾ ਸਫ਼ਰ ਪੂਰਾ ਕਰਨਾ ਸ਼ੁਰੂ ਕਰ ਦਿੰਦਾ ਹੈ। ਰੋਜ਼ ਉਹੀ ਉਹ ਰੂਟੀਨ, ਉਹੀ ਉਹ ਕੰਮਕਾਜ, ਉਹੀ ਉਹ ਖੱਪਖਾਨਾ। ਜੋ ਜ਼ਿੰਦਗੀ ਵਿੱਚ ਬੈਲੈਂਸ ਰੱਖਣਾ ਹੁੰਦਾ ਹੈ ਨਿੱਜੀ ਅਤੇ ਸਮਾਜਿਕ ਜ਼ਿੰਦਗੀ ਦਾ, ਸਾਡੇ ਵਿੱਚੋਂ ਉਹ ਕਿੰਨਾ ਕੁ ਰੱਖ ਪਾਉਂਦੇ ਹਨ? ਦੋਸਤੋ, ਸੱਜਣਾ ਮਿੱਤਰਾਂ ਰਿਸ਼ਤੇਦਾਰ ਦੀਆਂ ਖੁਸ਼ੀਆਂ, ਵਿਆਹਾਂ ਸ਼ਾਦੀਆਂ ਵਿੱਚ ਸ਼ਰੀਕ ਹੋਣਾ ਸਾਡੇ ਅੰਦਰ ਖੁਸ਼ੀ ਕਿਉਂ ਨਹੀਂ ਪੈਦਾ ਕਰਦਾ? ਬਸ ਮਜਬੂਰੀ ਹੈ, ਜਾਣਾ ਪੈਣਾ ਏ, ਇਹੋ ਹੀ ਭਾਵਨਾ ਅੰਦਰ ਹੁੰਦੀ ਹੈ। ਨਕਲੀ ਖੁਸ਼ੀ ਪ੍ਰਗਟਾਉਣ ਲਈ, ਖੁਸ਼ੀਆਂ ਖੇੜਿਆਂ ਵਿੱਚ ਨੱਚਣ ਹੱਸਣ ਲਈ ਬਹੁਤੇ ਲੋਕ ਸ਼ਰਾਬ ਡਰਿੰਕ ਕਰਨਾ, ਇਸ ਦਾ ਸਹਾਰਾ ਲੈਂਦੇ ਹਨ।
ਦੋਸਤੋ, ਆਪਣਿਆਂ ਦੀ ਖੁਸ਼ੀ ਵਿੱਚ ਸ਼ਾਮਲ ਹੋ ਕੇ ਅੰਦਰੋਂ ਖੁਸ਼ੀਆਂ 'ਚ ਨਾਲ ਹੋ ਕੇ ਨੱਚਣ ਗਾਉਣ ਦੀ ਫੀਲਿੰਗ ਸਾਡੇ ਵਿੱਚ ਆਉਂਦੀ ਹੀ ਨਹੀਂ। ਆਖਰ ਇਹ ਹੁੰਦਾ ਕਿਉਂ ਹੈ? ਜਦੋਂ ਕਿ ਘਰਦਿਆਂ ਨਾਲੋਂ ਵੱਧ ਚਾਅ ਤਾਂ ਸਾਡੇ ਸੱਜਣ, ਸਾਡੇ ਰਿਸ਼ਤੇਦਾਰਾਂ ਨੂੰ ਉਹਨਾਂ ਨੂੰ ਹੋਣਾ ਚਾਹੀਦਾ ਹੈ, ਪਰ ਇੰਜ ਹੁੰਦਾ ਹੀ ਨਹੀਂ। ਸਭ ਕੁਝ ਬਣਾਵਟੀ ਜਿਹਾ ਹੁੰਦਾ ਹੈ, ਹਾਸਾ, ਵਧਾਈਆਂ, ਨੱਚਣਾ, ਆਖਰ ਕਿਉਂ? ਅਕਸਰ ਜੋ ਬਚਪਨ ਤੋਂ ਨਾਲ ਹੁੰਦੇ ਹਨ ਸਾਡੇ, ਬਹੁਤੀ ਵਾਰ ਤਾਂ ਇੱਕੋ ਕੁੱਖ 'ਚੋਂ ਜੰਮੇ, ਮਾਂ ਜਾਏ ਭੈਣ ਭਰਾ, ਇਹ ਵੀ ਪਰਾਏ ਜਿਹੇ ਹੋ ਕੇ ਰਹਿ ਜਾਂਦੇ ਹਨ। ਇਹ ਸਾਡੀਆਂ ਖੁਸ਼ੀਆਂ 'ਚ ਸ਼ਰੀਕ ਤੱਕ ਨਹੀਂ ਹੁੰਦੇ। ਕਿਉਂ? ਕਦੇ ਸੋਚਿਆ ਹੈ? ਕੀ ਸਿਰਫ ਇੱਕ ਅੱਧੀ ਘਟਨਾ ਕਰਕੇ ਜਾਂ ਸਾਡਾ ਇਹ ਮੰਨ ਕੇ ਬਹਿ ਜਾਣਾ ਕਿ ਉਹ ਸਾਡੇ ਤੋਂ ਜਲਦੇ ਹਨ, ਤਰੱਕੀ ਵੇਖ ਕੇ ਸੜਦੇ ਹਨ, ਕੀ ਇਹੀ ਕਾਰਨ ਹੁੰਦਾ ਹੈ? ਜਾਂ ਫਿਰ ਜਾਂ ਫਿਰ ਦੋਸਤੋ ਇੱਕ ਲੰਮਾ ਸਮਾਂ, ਲੰਮੇ ਸਮੇਂ ਤੋਂ ਸਾਡਾ ਵਿਵਹਾਰ ਇਸ ਲਈ ਜ਼ਿੰਮੇਵਾਰ ਹੁੰਦਾ ਹੈ। ਚਲੋ ਮੰਨ ਲੈਂਦੇ ਹਾਂ ਦੋਸਤੋ ਕਿ ਪੰਜ ਦਸ ਪਰਸੈਂਟ ਉਹ ਲੋਕ ਹੁੰਦੇ ਹਨ ਜੋ ਸਾਡੇ ਨਾਲ ਸਾੜਾ ਰੱਖਦੇ ਹੋਣਗੇ, ਭਾਵੇਂ ਰਿਸ਼ਤੇਦਾਰ ਹੋਣ ਜਾਂ ਸੱਜਣ, ਪਰ ਬਾਕੀ ਕਦੀ ਸੋਚਿਆ ਹੈ ਕਿਉਂ ਆਪਣੇ ਹੀ ਇਹੋ ਜਿਹੇ ਮੌਕਿਆਂ 'ਤੇ ਮੂੰਹ ਮੋੜ ਜਾਂਦੇ ਹਨ? ਆਪਣੇ ਰਿਸ਼ਤਿਆਂ ਵਿੱਚ ਜਿਨ੍ਹਾਂ ਨਾਲ ਤੁਹਾਡੀ ਨੇੜਤਾ ਸੀ, ਯਾਰ ਦੋਸਤ ਜੋ ਸਕੇ ਭਰਾਵਾਂ ਤੋਂ ਵੱਧ ਤੁਹਾਡੇ ਨਾਲ ਹੋ ਕੇ ਵਿਚਰਦੇ ਸਨ, ਔਖੀ ਘੜੀ 'ਚ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਹੁੰਦੇ ਸਨ, ਅੱਜ ਉਹ ਤੁਹਾਡੇ ਤੋਂ ਦੂਰ ਕਿਉਂ ਹਨ? ਇਸ ਦਾ ਪ੍ਰਮੁੱਖ ਕਾਰਨ ਮੈਂ, ਸਿਰਫ ਮੈਂ ਅਤੇ ਸਿਰਫ ਮੈਂ। ਹਰ ਗੱਲ ਵਿੱਚ ਆਪਣੇ ਨੂੰ ਹੀ ਕੇਂਦਰ ਵਿੱਚ ਰੱਖਣਾ ਇਹੋ ਹੁੰਦਾ ਹੈ ਦੋਸਤੋ। ਦੂਸਰਾ ਮੇਰੇ ਅਨੁਸਾਰ ਚੱਲੇ, ਦੂਜਾ ਮੇਰੇ ਵਿਵਹਾਰ ਨੂੰ ਇਗਨੋਰ ਕਰੇ, ਪਰ ਉਹ ਮੇਰੀ ਪਰਵਾਹ ਕਰੇ। ਅਸੀਂ ਆਪਣੀ ਜ਼ਿੰਦਗੀ ਵਿੱਚ ਇੰਜ ਹੀ ਤਾਂ ਕਰਦੇ ਹਾਂ। ਕਦੀ ਸੋਚਿਓ, ਕਦੀ ਵਿਚਾਰ ਕਰਿਓ ਦੋਸਤੋ। ਉਹ ਕਿੰਨੀ ਵਾਰ ਦੁੱਖ ਵਿੱਚ ਤੁਹਾਡੇ ਨਾਲ ਖੜ੍ਹਿਆ ਸੀ, ਜ਼ਰੂਰ ਸੋਚਿਓ। ਪਰ ਜਦੋਂ ਉਸ ਨੂੰ ਤੁਹਾਡੀ ਜ਼ਰੂਰਤ ਸੀ, ਤੁਸੀਂ ਕਿੱਥੇ ਸੀ ਉਸ ਵੇਲੇ? ਜੇ ਗਏ ਵੀ ਤਾਂ ਬਸ ਹੱਥ ਲਾਉਣ ਨਾ ਕਰਨ ਲਈ, ਜਦੋਂ ਕਿ ਦੂਜਾ ਆਪਣਾ ਸਭ ਕੁਝ ਛੱਡ ਕੇ ਤੁਹਾਡੇ ਨਾਲ ਆ ਕੇ ਖੜ੍ਹਦਾ ਸੀ। ਜਦੋਂ ਤੁਹਾਡੀ ਵਾਰੀ ਆਈ ਤਾਂ ਤੁਸੀਂ, ਤੁਹਾਡੀ ਫਿੱਕ। ਅਕਸਰ ਇਹ ਹੀ ਰਿਸ਼ਤਿਆਂ ਦੀ ਫਿੱਕ ਦੀ ਸ਼ੁਰੂਆਤ ਹੁੰਦੀ ਹੈ। ਵਿਆਹ ਤੋਂ ਬਾਅਦ ਬਹੁਤਿਆਂ ਲਈ ਪਤਨੀ, ਬਸ ਪਤਨੀ, ਉਹ ਹੀ ਸਭ ਕੁਝ, ਬਸ ਉਸ ਤੱਕ ਹੀ ਦੁਨੀਆ ਸਿਮਟ ਕੇ ਰਹਿ ਜਾਂਦੀ ਹੈ। ਉਹ ਇੱਥੇ ਹੀ ਸਿਮਟ ਕੇ ਰਹਿ ਜਾਂਦੇ ਹਨ। ਪਤਨੀ ਅਤੇ ਬਾਕੀ ਰਿਸ਼ਤੇ, ਸੱਜਣ ਮਿੱਤਰ, ਉਹਨਾਂ ਵਿੱਚ ਬੈਲੈਂਸ ਬਣਾ ਕੇ ਰੱਖਣਾ, ਉਹ ਇਸ ਮਾਮਲੇ ਵਿੱਚ ਆਪ ਹੀ ਬੈਲੈਂਸ ਬਣਾ ਕੇ ਨਹੀਂ ਰੱਖਦੇ ਅਤੇ ਸਮਾਂ ਪਾ ਕੇ ਰਿਸ਼ਤਿਆਂ ਦੀ ਫਿੱਕ ਨੂੰ ਦੂਜਿਆਂ ਦਾ ਛੱਡ ਜਾਣਾ ਕਹਿ ਕੇ ਆਪਣੇ ਮਨ ਨੂੰ ਅਤੇ ਆਪਣੇ ਆਪ ਨੂੰ ਸਮਝਾਉਂਦੇ ਹਨ। ਸਾਡੇ ਲਈ ਪਤਨੀ ਹੀ ਸਭ ਕੁਛ, ਉਸ ਨੂੰ ਹੀ ਖੁਸ਼ ਕਰਨਾ, ਖੁਸ਼ ਰੱਖਣਾ, ਇਹੋ ਗ੍ਰਸਤੀ ਬਣ ਕੇ ਰਹਿ ਜਾਂਦਾ ਹੈ ਸਾਡੇ ਲਈ। ਪਰ ਕੀ ਪਤਨੀ ਜੋ ਰੱਬ ਤੋਂ ਵੀ ਵੱਧ ਕੇ ਅਸੀਂ ਮੰਨੀ ਬੈਠੇ ਹੁੰਦੇ ਹਾਂ, ਪਰ ਕੀ ਪਤਨੀ ਜੋ ਰੱਬ ਤੋਂ ਵੀ ਵੱਧ ਹੁੰਦੀ ਹੈ ਸਾਡੇ ਲਈ, ਕੀ ਕਦੇ ਖੁਸ਼ ਹੁੰਦੀ ਹੈ? ਜੇ ਉਸਦੇ ਮੂੰਹੋਂ ਦੋਸਤੋ ਸਦਾ ਫੁੱਲ ਕਿਰਦੇ ਹੋਣ, ਬੋਲਣ ਲੱਗੇ, ਹੱਸਣ ਲੱਗੇ, ਫੇਰ ਤਾਂ ਠੀਕ ਹੈ। ਜੇ ਉਹ ਵੀ ਤੁਹਾਡੇ ਵਾਂਗ ਉਦਾਸ ਜਾਂ ਸੁਭਾਅ ਦੀ ਚਿੜਚਿੜੀ ਹੋ ਜਾਂਦੀ ਹੈ ਤਾਂ ਸੋਚਿਓ ਦੋਸਤੋ, ਇਹ ਸੋਚਣਾ ਤਾਂ ਬਣਦਾ ਹੈ ਨਾ ਕਿ ਰਿਸ਼ਤਿਆਂ ਵਿੱਚ ਅਸੀਂ ਬਾਕੀ ਰਿਸ਼ਤਿਆਂ ਵਿੱਚ ਸਾਡੇ ਫਿੱਕ ਕਿੱਥੋਂ ਆਈ?
ਜੇ ਹੋ ਸਕੇ ਤਾਂ ਜੋ ਰਿਸ਼ਤੇ ਪੂਰੀ ਤਰ੍ਹਾਂ ਡੈਮੇਜ ਜਾਂ ਖਤਮ ਨਹੀਂ ਹੋਏ ਹਨ, ਉਹਨਾਂ ਨੂੰ ਦੋਸਤੋ ਬਚਾਉਣ ਦੀ ਕੋਸ਼ਿਸ਼ ਕਰੀਏ। ਦੋਸਤੋ, ਕੱਲ੍ਹ ਵੀ ਉਹਨਾਂ ਨਾਲ ਖੁਸ਼ੀ ਮਿਲਦੀ ਸੀ, ਅੱਜ ਵੀ ਉਹ ਖੁਸ਼ੀਆਂ ਹੀ ਦੇ ਕੇ ਜਾਣਗੇ ਫਿੱਕੀ ਅਤੇ ਨੀਰਸ ਹੋ ਚੁੱਕੀ ਸਾਡੀ ਜ਼ਿੰਦਗੀ ਵਿੱਚ। ਬਾਕੀ ਦੋਸਤੋ, ਜਿਵੇਂ ਮੋਰਲ ਆਫ the story ਹੁੰਦਾ ਹੈ, ਉਵੇਂ ਹੀ ਅੰਤ ਵਿੱਚ ਇਸ ਵੀਡੀਓ ਦਾ ਵੀ ਕੋਈ ਨਾ ਕੋਈ ਮੋਰਲ ਆਫ this video ਹੋਣਾ ਹੀ ਚਾਹੀਦਾ ਹੈ। ਉਹ ਹੈ ਦੋਸਤੋ, ਸੱਜਣ ਮਿੱਤਰ ਜਾਂ ਤੁਹਾਡੇ ਰਿਸ਼ਤੇਦਾਰ ਜੋ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਖੜ੍ਹਦੇ ਸਨ, ਉਹ ਵੀ ਤੁਹਾਡੇ ਵਾਂਗ ਇਨਸਾਨ ਹੀ ਹਨ। ਕੋਈ ਟੋਇਲਟ ਪੇਪਰ ਜਾਂ ਟਿਸ਼ੂ ਪੇਪਰ ਨਹੀਂ ਹਨ ਕਿ ਯੂਜ਼ ਕੀਤਾ ਅਤੇ ਥਰੋ ਕੀਤਾ। ਲੋੜ ਵੇਲੇ ਮਿੱਠੇ ਹੋ ਕੇ ਵਰਤ ਲਿਆ, ਕੰਮ ਕਢਾਇਆ ਅਤੇ ਫੇਰ ਵਰਤਿਆ ਅਤੇ ਥਰੋ, ਇੱਕਦਮ ਪਿੱਛੇ ਹਟ ਗਏ। ਬੇਸ਼ੱਕ toilet paper, tissue paper use and throw ਕਰਨ ਲਈ ਹੀ ਹੁੰਦੇ ਹਨ, ਜਿਵੇਂ ਸਾਡੇ ਪ੍ਰੋਫੈਸ਼ਨਲ ਰਿਸ਼ਤੇ। ਪਰ ਦੋਸਤੋ, ਪਰਸਨਲ ਰਿਸ਼ਤੇ, ਸੱਜਣ ਮਿੱਤਰ ਉਹ ਟੋਇਲਟ ਪੇਪਰ ਨਹੀਂ ਹੁੰਦੇ, ਉਹ ਤਾਂ ਰੁਮਾਲ ਜਾਂ ਤੌਲੀਏ ਵਰਗੇ ਹੁੰਦੇ ਹਨ। ਉਹਨਾਂ ਨੂੰ ਵਰਤਿਆ ਨਹੀਂ, ਸਗੋਂ ਪ੍ਰਯੋਗ ਕੀਤਾ ਜਾਂਦਾ ਹੈ ਅਤੇ ਸਾਂਭਿਆ ਜਾਂਦਾ ਹੈ। ਜੀ ਹਾਂ, ਇਹ ਸ਼ਬਦ ਯਾਦ ਰੱਖੋ, ਪ੍ਰਯੋਗ ਤਾਂ ਕੀਤਾ ਜਾਂਦਾ ਹੈ ਪਰ ਸਾਂਭਿਆ ਜਾਂਦਾ ਹੈ। ਮੇਰਾ ਰੁਮਾਲ, ਮੇਰਾ ਤੌਲੀਆ, ਆਪਣਾ ਤੌਲੀਆ, ਇਹ ਸਾਂਭਿਆ ਜਾਂਦਾ ਹੈ, ਸੁੱਟਿਆ ਨਹੀਂ ਜਾਂਦਾ ਕਿ ਇੱਕ ਵਾਰੀ ਵਰਤਿਆ ਅਤੇ ਸੁੱਟ ਦਿੱਤਾ। ਦੋਸਤੋ, ਇਸ ਵੀਡੀਓ ਨੂੰ ਵੇਖਣ ਵਾਲੇ ਇੰਨੇ ਤਾਂ ਰਹੀਸ ਨਹੀਂ ਹੋਣਗੇ ਕਿ ਉਹ ਰੁਮਾਲ ਜਾਂ ਤੌਲੀਆ ਇੱਕ ਵਾਰੀ ਪ੍ਰਯੋਗ ਕਰਕੇ ਸੁੱਟ ਦਿੰਦੇ ਹੋਣ। ਜੇ ਰੁਮਾਲ ਤੱਕ ਨੂੰ ਧੋ ਕੇ, ਸਾਫ਼ ਕਰਕੇ, ਪ੍ਰੈਸ ਕਰਕੇ ਸਾਂਭ ਸਾਂਭ ਰੱਖਦੇ ਹਾਂ ਤਾਂ ਸਾਡੇ ਸੱਜਣ ਮਿੱਤਰ, ਦੁੱਖ ਸੁੱਖ ਦੇ ਭਾਈਵਾਲ, ਸਾਡੇ ਰਿਸ਼ਤੇਦਾਰ, ਉਹਨਾਂ ਨਾਲ ਵਿਵਹਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਬਸ ਹੁਣ ਬਾਕੀ ਗੱਲ ਤੁਸੀਂ ਸਮਝ ਹੀ ਗਏ ਹੋਵੋਗੇ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੋਸਤੋ, ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਨਾਲ ਥੋੜ੍ਹੇ ਬਹੁਤੇ ਰਿਸ਼ਤੇ ਤੁਹਾਡੇ ਫਿੱਕੇ ਪੈ ਰਹੇ ਹੋਣ ਸਮੇਂ ਦੇ ਨਾਲ, ਤਾਂ ਜੋ ਕਿ ਉਹ ਵੀ ਇਹ ਗੱਲ ਸਮਝ ਸਕਣ। ਧੰਨਵਾਦ।